ਰੁਪਈਏ ਦਾ ਇੰਨਾ ਲਾਲਚ ਹੈ ਕਿ ਇਹਨਾਂ ਨੂੰ ਹੱਕ ਕੇ ਜਿੱਥੇ ਮਰਜ਼ੀ ਲੈ ਜਾਓ, ਉੱਥੇ ਖੜਾ ਲਓ। ਸੋ ਇਹ ਹਾਲਾਤ ਇੱਥੇ ਦੇ, ਇਹ ਜਿਹੜੇ ਸਾਡੇ ਵਿਰੋਧੀ ਉਮੀਦਵਾਰ ਹੈ ਉਹਨਾਂ ਦੇ ਹੈ। ਸੀਤਲ ਅੰਗੁਰਾਲ ਨੂੰ ਟਿਕਟ ਦਿੱਤੀ BJP ਨੇ। ਮੈਂ ਤਾਂ ਇਹ ਨਹੀਂ ਸਮਝ ਆ ਰਹੀ ਕਿ BJP ਇੰਨੀ ਕਿਰਦਾਰ ਪੱਖੋਂ ਗਿਰ ਕਿਸ ਤਰ੍ਹਾਂ ਗਈ ਹੈ ਪਾਰਟੀ, ਕਿ ਇਹਨਾਂ ਨੇ ਸੋਚਿਆ ਹੀ ਨਹੀਂ ਕਿ ਜਿਹੜੇ ਬੰਦੇ ਨੇ 2 ਸਾਲ 'ਚ ਇੱਥੇ ਇੰਨਾ ਨਸ਼ਾ ਫੈਲਾਤਾ, ਇੰਨੀਆਂ ਲਾਟਰੀਆਂ ਸਿਸਟਮ ਚਲਾਇਆ, ਇੰਨਾ ਦੜਾ ਸੱਟਾ ਚਲਾਇਆ, ਰੇਹੜੀਆਂ ਵਾਲੇ ਤੱਕ ਤੇ ਪੈਸੇ ਲਏ ਹੈ, ਉਹ ਬੰਦਿਆਂ ਨੂੰ ਅੱਜ BJP ticket ਦੇ ਰਹੀ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ, ਇੱਕ ਦੂਸਰੇ ਪਾਸੇ ਆਮ ਆਦਮੀ ਵਾਲਿਆਂ ਨੇ ਦਿੱਤੀ ਹੈ, ਕਿਆ ਨਾਮ ਹੈ ਉਹਦਾ, ਮਹਿੰਦਰ ਭਗਤ, ਉਹ ਹੋਮੋਪੈਥਿਕ ਦੀ ਗੋਲੀ ਹੈ, ਹੋਮੋਪੈਥਿਕ ਦੀ ਗੋਲੀ ਹੈ, ਖਾ ਲਓ, ਨਾ ਉਹਦਾ ਕੋਈ ਫਾਇਦਾ ਨਾ ਕੋਈ ਨੁਕਸਾਨ। ਹੁਣ ਤੁਸੀਂ ਦੇਖ ਲਓ ਵੀ ਹੋਮੋਪੈਥਿਕ ਦੀ ਗੋਲੀ ਲੈਣੀ ਹੈ ਕਿ ਉਹ ਲੈਣੀ ਜਿਹਦੇ ਤੁਹਾਡੇ ਆਉਂਦੇ ਹੀ ਤੁਹਾਡਾ ਇਲਾਜ ਕਰਦੇ, ਜਿਹੜਾ ਕੰਮ ਹੈ ਉਹ ਜਿਹਦੇ ਨਾਲ ਲੈ ਕੇ ਬੀਬੀ ਜਾਣ ਨੂੰ ਤਿਆਰ ਹੈ, ਉੱਥੇ ਚਲੇ ਜਾਂਦੇ, ਜਦੇ ਕੰਮ ਕਰਾਉਂਦੇ। ਔਰ ਦੋਨਾਂ ਪਾਸੇ ਦਲ ਬਦਲੂ, ਸਾਡੇ ਦਲ ਬਦਲੂ ਲੋਕਾਂ ਨੂੰ ਪਹਿਲਾਂ ਲੋਕਾਂ ਨੇ ਨਕਾਰਿਆ ਤੇ ਹੁਣ ਫੇਰ ਨਕਾਰਨਗੇ, ਕਿਉਂਕਿ ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੈ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈ। ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈ।
ਜਿਸ ਤਰ੍ਹਾਂ ਚੰਨੀ ਜੀ ਨੇ ਗੱਲ ਕਹੀ, ਚੰਗੀ ਤਰ੍ਹਾਂ ਸਮਝ। ਆਪ ਦਾ ਕੈਂਡੀਡੇਟ ਤੇ ਇਹਨਾਂ ਨੇ ਹੋਮੋਪੈਥਿਕ ਦੀ ਦਵਾਈ ਦੱਸੀ, ਕੈਪਸੂਲ ਦੱਸੇ ਕਿ ਖਾ ਲਓ, ਜਿਸਮ ਨੂੰ ਪਤਾ ਹੀ ਨਹੀਂ ਲੱਗਦਾ ਲਾਭ ਹੋਇਆ ਜਾਂ ਨੁਕਸਾਨ ਹੋਇਆ। ਤੇ ਜਿਹੜੀ ਚੰਨੀ ਜੀ, ਜਿਹੜਾ ਹੁਣ BJP ਦਾ ਕੈਂਡੀਡੇਟ ਹੈ, ਸਾਇਨਾਈਡ ਦੀ ਗੋਲੀ, ਤੁਹਾਨੂੰ ਪਤਾ ਜਿਹੜੀ ਮੂੰਹ ਦੇ ਵਿੱਚ ਰੱਖੀ ਦੀ ਹੈ ਤੇ ਜਿਹਨੇ ਸਾਇਨਾਈਡ ਖਾਇਆ ਕਦੇ ਉਹ ਬਚਿਆ ਨਹੀਂ ਹੈ। ਤੇ ਭੈਣ ਸਾਡੇ ਬੀਕਾਸੂਲ ਦਾ ਕੈਪਸੂਲ, ਇਹ ਖਾਂਦੇ ਹੀ ਪਤਾ ਲੱਗ ਜਾਂਦਾ ਕਿ ਜਿਸਮ ਤਗੜਾ ਹੋ ਗਿਆ ਤੇ ਹੁਣ ਕੰਮ ਕਰਨ ਵਾਲਾ। ਹੁਣ ਤੁਸੀਂ ਸਾਇਨਾਈਡ ਦਾ ਕੈਪਸੂਲ ਖਾਣਾ ਕਿ ਤੁਸੀਂ ਹੋਮੋਪੈਥਿਕ ਦੀ ਦਵਾਈ ਲੈਣੀ ਕਿ ਬੀਕਾਸੋਲ ਖਾਣੀ, ਇਹ ਤੁਹਾਡੇ ਸਾਹਮਣੇ। ਤੋ ਇਸ ਗੱਲ ਕਾਰਨ ਬੀਕਾਸੋਲ ਦੀ ਦਵਾਈ ਜਿਹੜੀ ਹੈ ਉਹ ਖਾਈਏ, ਜਲੰਧਰ ਦਾ ਗੰਦ ਕੱਢੀਏ।